ਪਿੰਡ ਸਾਹਲੋਂ ਤੋਂ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਦੇ ਉੱਪਰ ਵਿਸ਼ੇਸ਼ ਜਿਹੜਾ ਆ, ਤੁਸੀਂ ਦੇਖ ਸਕਦੇ ਆ, ਅੱਜ ਦੂਸਰੇ ਦਿਨ ਲੰਗਰ ਲਗਾਇਆ ਗਿਆ ਆ ਔਰ ਸੇਵਾਦਾਰ ਜਿਹੜੇ ਹੈਗੇ ਆ, ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼, ਰਸ਼ ਤੁਸੀਂ ਦੇਖ ਸਕਦੇ ਆ ਔਰ ਰੂਟ ਨੂੰ ਡਿਵਾਈਡ ਕੀਤਾ ਜਾ ਰਿਹਾ ਆ। ਔਰ ਸੇਵਾਦਾਰ ਜਿਹੜੇ ਆ, ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਤੁਹਾਨੂੰ ਸਾਰੇ ਦਾ ਸਾਰਾ ਦ੍ਰਿਸ਼ ਦਿਖਾ ਲਈਏ। ਔਰ ਕੋਲਡ ਡਰਿੰਕ ਜਿਹੜਾ ਆ, ਇੱਥੇ ਤੁਸੀਂ ਰਸ਼ ਦੇਖ ਪਾ ਰਹੇ ਹੋ। ਔਰ Nawanshahr Doaba YouTube channel ਤੇ ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਹੈਗੀ ਆ ਕਿ ਤੁਹਾਨੂੰ ਜਿਹੜੇ ਆ ਕਿ ਹਰ ਰੋਜ਼ ਜਿੰਨੇ ਵੀ ਇੱਥੇ ਲੰਗਰ ਲਗਾਏ ਜਾਂਦੇ ਨੇ, ਉਹ ਸਾਰੇ ਦੇ ਸਾਰੇ ਤੁਹਾਨੂੰ ਜਿਹੜੇ ਆ ਦਿਖਾਏ ਜਾਣ। ਕੋਲਡ ਡਰਿੰਕ ਦਾ ਵੀ ਲੰਗਰ ਲਗਾਇਆ ਜਾ ਰਿਹਾ ਆ। ਔਰ ਇਸ ਤੋਂ ਇਲਾਵਾ ਹੋਰ ਦੇਖਦੇ ਆ ਕਿ ਕੀ ਕੀ ਇੱਥੇ ਜਿਹੜਾ ਆ ਅਤੁੱਟ ਲੰਗਰ ਵਰਤਾਏ ਜਾ ਰਹੇ ਨੇ। ਔਰ ਰਸ਼ ਤੁਸੀਂ ਦੇਖ ਸਕਦੇ ਆ, ਭਾਰੀ ਰਸ਼ ਜਿਹੜਾ ਆ ਹੈ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਪੂਰੇ ਦੇ ਪੂਰੇ 3 ਦਿਨ ਜਿਹੜੇ ਹੈਗੇ ਆ ਇੱਥੇ ਦਾ ਅਸੀਂ ਤੁਹਾਨੂੰ ਦਿਖਾਈਏ। ਔਰ ਸੇਵਾਦਾਰ ਤੁਸੀਂ ਉਹ ਦੂਰ ਤੱਕ ਦੇਖ ਸਕਦੇ ਹੋ, ਸੇਵਾ ਬਾਖੂਬੀ ਨਿਭਾ ਰਹੇ ਨੇ। ਕੋਲਡ ਡਰਿੰਕ ਦਾ ਲੰਗਰ ਜਿਹੜਾ ਆ ਇੱਥੇ ਲੱਗਾ ਹੋਇਆ ਆ। ਔਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ। ਔਰ ਇਸ ਪਾਸੇ ਵੀ ਜਿਹੜਾ ਆ ਗੱਡੀਆਂ ਜਿਹੜੀਆਂ ਆ ਉਹ ਲੱਗੀਆਂ ਹੋਈਆਂ ਨੇ। ਪਿੰਡ ਸਾਹਲੋਂ ਤੋਂ ਅਸੀਂ ਤੁਹਾਨੂੰ ਇਹ ਦਿਖਾ ਰਹੇ ਹੈਗੇ ਆ। ਔਰ ਮੇਰੀ ਖਿਆਲ ਟਿੱਕੀਆਂ ਦਾ ਲੰਗਰ ਵੀ ਜਿਹੜਾ ਆ ਇਸ ਮੌਕੇ ਦੇ ਉੱਪਰ ਲਗਾਇਆ ਗਿਆ ਹੈਗਾ। ਔਰ ਰੂਟ ਨੂੰ ਡਿਵਾਈਡ ਵੀ ਕੀਤਾ ਜਾ ਰਿਹਾ ਆ। ਔਰ ਦੇਖ ਪਾ ਰਹੇ ਹੋ, ਇਹ ਪਿੰਡ ਸਾਹਲੋਂ ਤੋਂ ਦੂਜਾ ਦਿਨ ਸਕਦੇ ਆ। ਧੰਨ ਧੰਨ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਦੇ ਉੱਪਰ ਇਹ ਪਿੰਡ ਸਕੋਹਪਰ ਜਿਹੜਾ ਆ, ਔਰ ਦੇਖੋ ਕਿਆ ਆਲੀਸ਼ਾਨ ਗੇਟ ਬਣਾਇਆ ਹੋਇਆ ਆ। ਔਰ ਇੱਥੇ ਤੁਸੀਂ ਦੇਖ ਸਕਦੇ ਹੋ, ਛੋਲੇ ਪੂਰੀਆਂ ਦਾ ਵੀ ਲੰਗਰ ਲਗਾਇਆ ਹੋਇਆ ਆ।
ਹਾਂਜੀ, ਪਿੰਡ ਸਕੋਹਪਰ ਦੇ ਸਮੂਹ ਨਗਰ ਦੇ ਸੇਵਾਦਾਰਾਂ ਵੱਲੋਂ
ਔਰ ਟੇਬਲ ਵਗੈਰਾ ਤੁਸੀਂ ਦੇਖ ਸਕਦੇ ਹੋ ਰੱਖੇ ਹੋਏ ਨੇ।
ਸ਼ਰਧਾ ਦੇ ਨਾਲ ਸੇਵਾ ਨਿਭਾ ਰਹੇ ਨੇ।
ਔਰ ਜਿਸ ਤਰ੍ਹਾਂ ਵਿਆਹ ਸ਼ਾਦੀਆਂ ਦੇ ਵਿੱਚ ਪ੍ਰੋਗਰਾਮ ਹੁੰਦਾ ਆ, ਉਸੇ ਤਰ੍ਹਾਂ ਇੱਥੇ ਤੁਸੀਂ ਦੇਖ ਸਕਦੇ ਹੋ ਸਟਾਲ ਲਗਾਏ ਹੋਏ ਨੇ।
ਰੋਕ ਕੇ ਸਾਈਡ ਤੇ ਲਾ ਲਓ।
ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਜਿੰਨੇ ਵੀ 3 ਦਿਨ ਇਹ ਪ੍ਰੋਗਰਾਮ ਚੱਲੇਗਾ, ਅਸੀਂ ਪੂਰੇ ਦੇ ਪੂਰੇ 3 ਦਿਨ ਤੁਹਾਨੂੰ ਜਿਹੜਾ ਇਹ ਪ੍ਰੋਗਰਾਮ ਹੈਗਾ ਆਪਣੇ ਇਸ Nawanshahr Doaba YouTube channel ਦੇ ਉੱਪਰ ਦਿਖਾਉਣ ਦੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ। ਸੇਵਾਦਾਰ ਉੱਧਰ ਵੀ ਲੱਗੇ ਹੋਏ ਨੇ, ਤੁਸੀਂ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ
ਆ ਲਾ ਲਾ ਮਾੜੀ ਜਿਹੀ ਸਾਈਡ ਤੇ।
ਔਰ
ਮੇਰਾ ਵੀਰ, ਅੰਦਰ ਕਰ ਲਿਆ ਕਰੋ ਗੱਡੀ, ਬਹੁਤ ਜਗ੍ਹਾ ਹੈ।
ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।
ਲਾ ਲਓ ਮੇਰਾ ਵੀਰ।
ਔਰ ਇਹ ਵੀਡੀਓ ਦੋ ਭਾਸ਼ਾ ਦੇ ਵਿੱਚ ਚੱਲਦੀ ਹੈ।
ਛਕ ਲਓ ਲੰਗਰ, ਲਾ ਲਓ।
ਜਦੋਂ ਤੁਸੀਂ YouTube ਤੇ ਜਾਓਗੇ, ਇੱਕ ਇੰਗਲਿਸ਼ ਵਿੱਚ ਹੋਏਗੀ ਕਮੈਂਟਰੀ ਔਰ ਇੱਕ ਪੰਜਾਬੀ ਵਿੱਚ ਹੋਏਗੀ। ਜਦੋਂ ਇੰਗਲਿਸ਼ ਦੇ ਵਿੱਚ ਕਮੈਂਟਰੀ ਹੋਏਗੀ, ਤੁਸੀਂ ਆਪਣੇ YouTube ਦੇ ਉੱਪਰ ਉਸ ਨੂੰ ਪੰਜਾਬੀ ਵਿੱਚ ਕਰ ਸਕਦੇ ਹੋ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਦੇਖਿਆ ਜਾਣ ਵਾਲਾ ਇਹ ਚੈਨਲ ਹੈ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।
ਔਰ ਆਹ ਤੁਸੀਂ ਸਕੋਹਪਰ ਤੋਂ ਦੇਖ ਸਕਦੇ ਹੋ, ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈਗਾ,
ਲੰਗਰ ਛਕ ਕੇ
ਇੱਥੇ ਵੀ ਵਰਤਾਇਆ ਜਾ ਰਿਹਾ ਹੈ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਅਸੀਂ ਤੁਹਾਨੂੰ ਜਿਹੜਾ ਆ ਹਰ ਪਾਸੇ ਦਾ ਜਿਹੜਾ ਆ ਉਹ ਦਿਖਾਈਏ।
ਲੰਗਰ ਛਕ ਕੇ ਜੀ।
ਔਰ
ਲੰਗਰ ਛਕ ਕੇ ਸੰਗਤ ਜੀ, ਲੰਗਰ ਛਕ ਕੇ।
ਛੋਟੇ, ਵੱਡੇ, ਬੱਚੇ, ਬਜ਼ੁਰਗ, ਲੇਡੀਜ਼, ਔਰਤ, ਮਰਦ, ਹਰ ਵਿਅਕਤੀ ਜਿਹੜਾ ਆ ਇਸ ਸੇਵਾ ਦੇ ਵਿੱਚ ਜਿਹੜਾ ਉਹ ਹਾਜ਼ਰ ਆ। ਜਿੰਨੀ ਵੀ ਜਿਸ ਤੋਂ ਸੇਵਾ ਨਿਭਾਈ ਜਾ ਰਹੀ ਆ, ਉਹ ਸੇਵਾ ਬਖੂਬੀ ਕਰ ਰਹੇ ਨੇ। ਬੱਚੇ ਵੀ ਸੇਵਾ ਨਿਭਾ ਰਹੇ ਨੇ। ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈਗਾ, ਉਹ ਤੁਸੀਂ ਇਸ ਵਕਤ ਦੇਖ ਪਾ ਰਹੇ ਹੋ। Nawanshahr Doaba YouTube channel ਦੀ ਕੋਸ਼ਿਸ਼ ਹੈਗੀ ਆ। ਦੇਖੋ ਤਾਂ ਗਰਮਾ ਗਰਮ ਪਕੌੜੇ ਜਿਹੜੇ ਆ, ਹਲਵਾਈ ਲੱਗੇ ਹੋਏ ਨੇ ਔਰ ਪਕੌੜੇ ਜਿਹੜੇ ਆ ਉਹ ਗਰਮਾ ਗਰਮ ਕੱਢ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਜਿੰਨੇ ਵੀ ਬਾਹਰ ਮੇਨ ਰੋਡ ਦੇ ਉੱਪਰ, ਲਿੰਕ ਰੋਡ ਦੇ ਉੱਪਰ ਲੱਗੇ ਹੋਏ ਨੇ, ਉਹ ਸਾਰੇ ਦੇ ਸਾਰੇ ਤੁਹਾਨੂੰ ਜਿੰਨੇ ਵੀ ਹੈਗੇ ਆ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੈਗੀ ਆ ਬਰਤਨਾਂ ਦੀ ਸੇਵਾ, ਤੁਸੀਂ ਦੇਖ ਪਾ ਰਹੇ ਹੋ, ਬਰਤਨਾਂ ਦੀ ਸੇਵਾ ਨਿਭਾਈ ਜਾ ਰਹੀ ਹੈਗੀ ਆ। ਹਰ ਸੇਵਾਦਾਰ ਜਿਹੜਾ ਹੈ ਉਹ ਆਪਣੀ ਡਿਊਟੀ ਬਾਖੂਬੀ ਨਿਭਾ ਰਿਹਾ ਹੈਗਾ ਆ, ਕਿਉਂਕਿ ਬਰਤਨਾਂ ਦੀ ਸਫਾਈ ਕੀਤੀ ਜਾਏਗੀ ਤਾਂ ਹੀ ਤੇ ਜਾ ਕੇ ਜਿਹੜਾ ਹੈਗਾ ਕਿ ਜੋ ਸਾਧ ਸੰਗਤ ਆਉਂਦੇ ਹੈਗੇ ਆ ਉਹ ਲੰਗਰ ਛਕਣਗੀਆਂ। ਇਹ ਵੀ ਜਿਹੜੀ ਇੱਕ ਬੇਹੱਦ ਹੀ ਮਹਾਨ ਸੇਵਾ ਹੈ। ਇਸ ਵਕਤ ਤੁਸੀਂ ਦੇਖ ਪਾ ਰਹੇ ਹੋ, ਅੱਜ ਦੂਸਰਾ ਦਿਨ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਤੇ ਪਿੰਡ ਚਾਹਲ ਖੁਰਦ ਜਿਹੜਾ ਆ ਬ੍ਰਹਮੀ ਦਾ ਲੰਗਰ ਜਿਹੜਾ ਆ ਉਹ ਲਗਾਇਆ ਗਿਆ ਹੈਗਾ। ਔਰ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਕਿ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਜਿਹੜਾ ਰਸ਼ ਹੈਗਾ ਆ, ਉਹ ਰੂਟ ਨੂੰ ਵੀ ਜਿਹੜਾ ਆ ਉਹ ਡਿਵਾਈਡ ਕਰਨ ਦੇ ਲਈ ਜਿਹੜਾ ਆ ਇੱਥੇ ਸੇਵਾਦਾਰ ਜਿਹੜੇ ਉਹ ਆਪਣੀ ਸੇਵਾ ਨਿਭਾ ਰਹੇ ਨੇ। Nawanshahr Doaba YouTube channel ਤੋਂ ਕੈਂਥ ਕਰਚਾ ਦੀ ਵਿਸ਼ੇਸ਼। ਪਿੰਡ ਚਾਹਲ ਖੁਰਦ ਵੀ ਥਾਂ ਥਾਂ ਜਿਹੜੇ ਆ ਲੰਗਰ ਲੱਗੇ ਹੋਏ ਨੇ। ਤੀਸਰਾ ਫ੍ਰੀ ਮੈਡੀਕਲ ਕੈਂਪ ਜਿਹੜਾ ਅੱਜ ਵੀ ਲਗਾਇਆ ਗਿਆ ਹੈਗਾ। ਔਰ ਧੰਨ ਧੰਨ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਤੇ ਜਿਹੜਾ ਆ ਇਹ ਤੁਸੀਂ ਦੇਖ ਪਾ ਰਹੇ ਹੋ, ਮੈਡੀਕਲ ਕੈਂਪ ਵੀ ਜਿਹੜਾ ਅੱਜ ਵੀ ਲੱਗਾ ਹੋਇਆ ਆ। ਔਰ ਇਸ ਦੇ ਨਾਲ ਜਿਹੜੇ ਆ ਬੂਟੇ ਜਿਹੜੇ ਆ, ਬੂਟੇ ਵੀ ਵੰਡੇ ਜਾ, ਸੇਵਾਦਾਰਾਂ ਵੱਲੋਂ ਵੀ ਜਿਹੜੀ ਆ ਉਹ ਬਖੂਬੀ ਕੱਲ੍ਹ ਦੀ ਤਰ੍ਹਾਂ ਅੱਜ ਵੀ ਸੇਵਾ ਨਿਭਾਈ ਜਾ ਰਹੀ ਆ। ਜੋ ਵੀ ਇਹ ਸਾਡਾ ਚੈਨਲ ਦੇਖ ਰਿਹਾ, ਉਹਨਾਂ ਨੂੰ ਇੱਕ ਰਿਕੁਐਸਟ ਆ, ਕਿਉਂਕਿ ਇਹ ਚੈਨਲ ਦੇ ਉੱਪਰ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਜਿਹੜਾ ਆ, ਜੋ ਵੀ ਬੈਕਗ੍ਰਾਉਂਡ ਅਸੀਂ ਗੱਲ ਕਰ ਰਹੇ ਆ, ਇਹ ਅੰਗਰੇਜ਼ੀ ਦੇ ਵਿੱਚ ਜਿਹੜੀ ਆ ਇੰਗਲਿਸ਼ ਦੇ ਵਿੱਚ ਚੱਲੇਗੀ। ਤੁਸੀਂ ਆਪਣੇ ਮੋਬਾਈਲ ਤੋਂ ਇਸ ਨੂੰ ਪੰਜਾਬੀ ਦੇ ਵਿੱਚ ਕਰਕੇ ਦੇਖ ਸਕਦੇ ਹੋ। ਔਰ ਇੱਧਰ ਵੀ ਸੇਵਾਦਾਰ ਜਿਹੜੇ ਆ ਸੇਵਾ ਨਿਭਾ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ, ਇੱਥੇ ਭੱਲਿਆਂ ਦਾ ਵੀ ਲੰਗਰ ਹੈਗਾ ਲੱਗਾ ਹੋਇਆ ਆ।
ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਅੱਜ ਦੂਸਰੇ ਦਿਨ ਵੀ ਜਿਹੜਾ ਆ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਇਆ ਜਾਵੇ। ਅੱਜ ਦੂਸਰੇ ਦਿਨ ਦਾ ਤੁਸੀਂ ਦੇਖ ਪਾ ਰਹੇ ਹੋ। ਤੇ ਆ ਬੰਗਾ ਰੋਡ ਦੇ ਉੱਪਰ ਜਿਹੜਾ ਲੰਗਰ ਹੈਗਾ, ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਮੌਕੇ ਕੋਲਡ ਡਰਿੰਕ ਦਾ ਜਿਹੜਾ ਲੰਗਰ ਆ, ਡੇਰਿਆਂ ਵਾਲੇ ਅਤੇ NRI ਨੌਜਵਾਨ ਸਭਾ ਪਿੰਡ ਉਦੇਵਾਲ ਗੜੀ ਫਤਿਹ ਖਾਂ। ਔਰ ਇਹ ਵੀ ਤੁਸੀਂ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਜਿੰਨੇ ਵੀ
ਸੇਵਾਦਾਰਾਂ ਨੂੰ ਬੇਨਤੀ ਆ, ਵੀਡੀਓ ਬਣਨ ਲੱਗੀ, ਛੇਤੀ ਛੇਤੀ ਆ ਜਾਓ।
ਲੰਗਰ ਵਰਤਾਏ ਜਾਂਦੇ ਨੇ, ਅਸੀਂ ਆਪਣੇ ਇਸ ਚੈਨਲ ਦੇ ਉੱਪਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਿੰਨ ਦੇ ਤਿੰਨ ਦਿਨ ਜਿਹੜਾ ਇਹ ਪ੍ਰੋਗਰਾਮ ਹੈਗਾ ਆ, ਅਸੀਂ ਤੁਹਾਨੂੰ ਸਿਰਫ ਇੱਕ ਅਜਿਹਾ ਹੀ ਇਹੀ ਚੈਨਲ ਆ ਕਿ ਜਿਹੜਾ ਤੁਹਾਨੂੰ ਸਾਰੇ ਹੀ ਲੰਗਰਾਂ ਦੀ ਜਿਹੜਾ ਹੈਗਾ ਆ, ਅਟੁੱਟ ਲੰਗਰ ਵਰਤਾਏ ਜਾਂਦੇ ਆ, ਆਪਣੇ ਚੈਨਲ ਤੇ ਦਿਖਾਉਂਦਾ ਆ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਰਸੂਲਪੁਰ ਤੋਂ ਇਸ ਵਕਤ ਦੇਖ ਪਾ ਰਹੇ ਹੋ, ਜਿੱਥੇ ਕਿ ਹਰ ਸਾਲ ਜਿਹੜਾ ਅਟੁੱਟ ਲੰਗਰ ਰਾਜਾ ਸਾਹਿਬ ਜੀ ਦੀ ਜਿਹੜਾ ਆ, ਇਸ ਵਾਰ ਜਿਹੜਾ 85ਵੀਂ ਬਰਸੀ ਤੇ ਵਿਸ਼ੇਸ਼ ਜਿਹੜਾ ਅਟੁੱਟ ਲੰਗਰ ਜਿਹੜਾ ਇਹ ਵਰਤਾਇਆ ਜਾ ਰਿਹਾ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਜਿੰਨੇ ਵੀ ਸੇਵਾਦਾਰ ਸੇਵਾ ਨਿਭਾ ਰਹੇ ਨੇ, ਬਖੂਬੀ ਸੇਵਾ ਕਰ ਰਹੇ ਨੇ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਔਰ ਕੋਲਡ ਕਾਫੀ ਜਿਹੜੀ ਆ, ਉਸ ਦਾ ਲੰਗਰ ਜਿਹੜਾ ਆ ਇਸ ਮੌਕੇ ਦੇ ਉੱਪਰ ਲਗਾਇਆ ਗਿਆ ਆ।
ਲੱਸੀ
ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਅੱਛਾ, ਤੇ ਹੋਰ ਪਿੰਡਾਂ ਵਾਲੇ ਜਿੰਨੇ ਵੀ ਨੇ ਇੱਥੇ ਆ ਕੇ ਹਰ ਸਾਲ ਜਿਹੜਾ ਉਹ ਲੰਗਰ ਲਗਾਉਂਦੇ ਨੇ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਜਿੰਨੇ ਵੀ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ, ਸਾਰੇ ਦੇ ਸਾਰੇ ਤੁਹਾਨੂੰ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਏ ਜਾਣ। ਔਰ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਇੱਕ ਦ੍ਰਿਸ਼ ਜਿਹੜਾ ਉਹ ਤੁਹਾਨੂੰ ਦਿਖਾ। ਔਰ ਇਸ ਮੌਕੇ ਤੇ ਪਿੰਡ ਗਰਚਾ ਤੋਂ ਪਹੁੰਚੇ ਹੋਏ ਨੇ ਔਰ ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਏਗੀ ਤੁਹਾਡੀ, ਅਟੁੱਟ ਲੰਗਰ ਵਰਤਾਏ ਜਾ ਰਹੇ ਨੇ।